ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ। ਉਹਦੇ ਆਧਾਰ 'ਤੇ ਇੱਕ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ ਖੇਮਕਰਨ ਵਾਸੀ ਤਰਨਤਾਰਨ, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਖੇਮਕਰਨ ਕਿਹੜੀ ਜਗ੍ਹਾ ਤੋਂ ਬਰਾਮਦ ਹੋਈ ਸੀ ਹੈਰੋਇਨ?
ਖੇਮਕਰਨ ਬਾਰਡਰ ਤੋਂ ਉਰਲੇ ਪਾਸੇ, ਬਾਰਡਰ ਦੇ ਨਾਲ ਹੀ ਆ, ਬਾਰਡਰ ਤੋਂ ਉਰੇ ਹੈਗਾ ਪਿੰਡ।
ਸਰ, ਇਹ ਕਿਹੜੇ FIR ਦਾ ਹਿੱਸਾ ਜੀ ਇਹ?
ਹਾਂਜੀ।
ਕਿਹੜੀ FIR ਦਾ ਹਿੱਸਾ ਜੀ ਇਹ?
ਇਹ ਨਵੀਂ FIR ਦਰਜ ਹੋਈ ਜੀ, 130 ਨੰਬਰ FIR ਆ, ਇਹ ਕੱਲ੍ਹ ਦਰਜ ਹੋਈ ਆ, 21 23 25 61 NDPS act, ਥਾਣਾ ਇਸਲਾਮਾਬਾਦ ਅੰਮ੍ਰਿਤਸਰ।
ਜਿਹੜੇ ਖੇਪ ਕਿੱਥੋਂ ਆਈ, ਪਾਕਿਸਤਾਨ ਕਿਹੜੇ ਸਮਗਲਰ ਤੋਂ ਕੋਈ ਆਇਆ ਪਤਾ ਲੱਗਿਆ?
ਇਹ ਪਾਕਿਸਤਾਨ ਤੋਂ ਅਲੀ ਨਾਮੀ ਸਮਗਲਰ ਹੈਗਾ ਜੀ, ਉਹਨੇ ਸਪਲਾਈ ਕੀਤੀ।
ਸਰ, ਇਸ ਮਾਰਕੀਟ ਵੈਲਿਊ ਕਿੰਨੀ ਹੈ?
ਮਾਰਕੀਟ ਵੈਲਿਊ, ਅਸੀਂ ਮਾਰਕੀਟ ਵੈਲਿਊ ਨਹੀਂ ਦੇਖਦੇ। ਮਾਰਕੀਟ ਵੈਲਿਊ ਇੱਥੇ ਦੀ ਹੋਰ ਆ, ਅਮਰੀਕਾ ਦੀ ਹੋਰ ਆ, ਕਿਤੇ ਦੀ ਹੋਰ ਆ। ਸਾਡੇ ਲਈ ਜਿਹੜਾ ਨਸ਼ਾ ਹੈਗਾ ਨਸ਼ਾ, ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦਾ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ, ਅਸੀਂ ਡਿਸਟਰੋਏ ਕਰਨਾ। ਸਾਡੇ ਲਈ ਮਾਰਕੀਟ ਵੈਲਿਊ ਇਹਦੀ ਕਮੈਂਟ ਕਰਨੀ ਵਾਜਬ ਨਹੀਂ।
ਤੇ ਸਰ, ਇਹ ਖੇਪ ਆਈ ਕਦੋਂ ਸੀ? ਇਹ ਕਿਸ ਤਰੀਕ ਨੂੰ ਆਈ ਸੀ?
ਸਰ, ਕਿੱਥੇ ਪਹੁੰਚ ਗਈ ਸੀ?
ਪਾਕਿਸਤਾਨ।
ਇਹ ਕੱਲ੍ਹ ਆਈ ਸੀ ਤੇ ਅੰਮ੍ਰਿਤਸਰ ਆਉਣੀ ਸੀ ਜੀ। ਅੰਮ੍ਰਿਤਸਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ, that will be considered in investigation.
Sir, ਉਹ ਆਇਡੈਂਟੀਫਾਈ ਹੋਏ ਜੀ ਪੈਡਲਰ ਜਿਹੜੇ?
ਇਹ ਸਰ ਆਈ ਡਰੋਨ ਰਾਹੀਂ ਆਈ ਹੈ?
ਹਾਂਜੀ, ਆਈ ਡਰੋਨ ਰਾਹੀਂ।
ਸਰ, ਉਹ ਆਇਡੈਂਟੀਫਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਇਹਨਾਂ ਨੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਸੌਰੀ ਵੀ ਕਾਂਟ ਡਿਸਕਲੋਜ਼।
ਤੇ ਇਹਨਾਂ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ?
ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਹੈਗਾ।
ਢਿੱਲੋਂ ਸਾਹਿਬ, ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ?
ਕਿੰਨੀ ਏਜ ਇਹਦੀ?
ਵਿਦੇਸ਼ੀ ਲਿੰਕ ਹੀ ਹੈ ਨਾ, ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ, ਉਹ ਵਿਦੇਸ਼ੀ ਲਿੰਕ ਹੀ ਆ।
ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਅਮਰੀਕਾ ਤੋਂ ਲੱਖੇ ਹੋਣੀ ਵਗੈਰਾ ਬੈਠੇ ਨੇ, ਉਹਨਾਂ ਦਾ ਲਿੰਕ ਨਹੀਂ ਕੋਈ?
ਹਾਂਜੀ।
ਲੰਡੇ ਦਾ ਲਿੰਕ ਨਹੀਂ?
ਨਹੀਂ, ਲੰਡੇ ਦਾ ਇਹਦੇ 'ਚ ਕੋਈ ਨਹੀਂ ਹੈਗਾ, ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ, ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ।
ਸਰ, ਇਹਦਾ ਬੈਕਗ੍ਰਾਉਂਡ ਕੀ ਹੈ? ਕੰਮ ਕੁਮ ਕੀ ਕਰਦੇ ਆ?
ਏਜ ਕਿੰਨੀ ਦੀ?
ਇਹ ਮਜ਼ਦੂਰੀ ਦਾ ਕੰਮ ਕਰਦਾ, ਪੰਜ ਛੇ ਕਲਾਸਾਂ ਪੜ੍ਹਿਆ ਵਾ। ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ, ਉਹ ਅਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ, ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਲੈਂਦੇ।
ਇਹਦੇ।